ਅੱਜ ਇੱਕ ਖਬਰ ਦਾ ਪਤਾ ਲੱਗਿਆ ਕਿ ਬਹੁਤ ਹੀ ਰਿਸਪੈਕਟਡ ਆਦਰਯੋਗ ਡਾਕਟਰ ਬੀ ਆਰ ਅੰਬਿਤ ਕਰਜੀ ਦੇ ਬੱਤ ਦਾ ਜਿਹੜਾ ਹੈ ਉਹ ਨੁਕਸਾਨ ਕੀਤਾ ਸ੍ਰੀ ਅਮਰ ਸਰਸਾਦ ਦੇ ਧਰਤੀ ਦੇ ਉੱਤੇ ਜਿਨੇ ਵੀ ਕੀਤਾ ਤੇ ਜਿਨੇ ਵੀ ਕਰਵਾਇਆ ਬਿਹੱਦ ਸ਼ਰਮਨਾਕ ਗੱਲ ਹੈ ਬਿਹੱਦ ਨਿੰਦਨਯੋਗ ਤੇ ਨਾਲ ਹੀ ਇਹ ਵੀ ਨਿੰਦਨਯੋਗ ਹੈ ਕਿ ਇੱਕ ਕਿਸੇ ਨੇਤਾ ਵੱਲੋਂ ਇਸ ਘਟਨਾ ਦੀ ਨਿੰਦਿਆ ਕਰਦੀਆਂ ਇਹ ਕਿਹਾ ਕਿ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੀ ਪਰਿਸਰ ਦੇ ਵਿੱਚ ਜਗਲੀਆਰੇ ਦੇ ਵਿੱਚ ਇਹ ਘਟਨਾ ਵਾਪਰੀ ਹੈ। ਗੱਲ ਕੇ ਜਿਹੀ ਗੱਲ ਨਹੀਂ ਹੈ। ਇਹ ਘਟਨਾ ਸ਼ਹਿਰ ਦੇ ਵਿੱਚ ਵਾਪਰੀ ਹੈ। ਕਿਤੇ ਦੇ ਵਿੱਚ ਵਾਪਰੀ ਹੈ ਤੇ ਇਸ ਤਰ੍ਹਾਂ ਦੇ ਜਿਹੜੇ ਬਿਆਨ ਹੈ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਿੱਖ ਸੰਸਥਾਵਾਂ ਸਿੱਖ ਧਾਰਮਿਕ ਸਥਾਨਾਂ ਜਾਂ ਸਿੱਖਾਂ ਦੇ ਪ੍ਰਤੀ ਨਫ਼ਰਤ ਪੈਦਾ ਕਰਨ ਦਾ ਸਬਬ ਬਣਦੇ ਆ ਅਸੀਂ ਪਿਛਲੇ ਕੁਝ ਸਾਲਾਂ ਤੋਂ ਦੇਖ ਰਹੇ ਹਾਂ ਦੁਨੀਆ ਦੀ ਗੱਲ ਛੱਡੀਏ ਖਾਸ ਤੌਰ ਤੇ ਭਾਰਤ ਦੀ ਰਾਜਨੀਤੀ ਜਿਹੜੀ ਹੈ ਉਹ ਬੜੀ ਗੰਧਲੀ ਹੋ ਚੁੱਕੀ ਹੈ ਰਾਜਨੀਤੀ ਕੋਈ ਮਾੜੀ ਨਹੀਂ ਹੈ ਮੇਰੀ ਬੜਾ ਪਵਿੱਤਰ ਸ਼ਬਦ ਹੈ ਪਰ ਜਦੋਂ ਰਾਜਨੀਤੀ ਦੇ ਵਿੱਚ ਗਲਤ ਅਨਸਰ ਸ਼ਾਮਲ ਹੋ ਜਾਂਦੇ ਆ ਉਦੋਂ ਰਾਜਨੀਤੀ ਜਿਹੜੀ ਹੈ ਉਹ ਗਰਕਣੀ ਸ਼ੁਰੂ ਹੋ ਜਾਂਦੀ ਹੈ ਕੱਲੀ ਰਾਜਨੀਤੀ ਕਿਉਂ ਜੇ ਕਿਸੇ ਵੀ ਸਮਾਜਿਕ ਆਰਗੇਨਾਈਜੇਸ਼ਨਸ ਦੇ ਵਿੱਚ ਜਾਂ ਕਿਸੇ ਧਾਰਮਿਕ ਆਰਗੇਨਾਈਜੇਸ਼ਨਸ ਦੇ ਵਿੱਚ ਕਿਸੇ ਸਭਾ ਸੁਸਾਇਟੀ ਦੇ ਵਿੱਚ ਕਿਸੇ ਪਾਰਟੀ ਦੇ ਵਿੱਚ ਜਦੋਂ ਮਾੜੇ ਅਨਸਰ ਦਾਖਲ ਹੋ ਜਾਂਦੇ ਆ ਤੇ ਉਹ ਨੂੰ ਤਬਾਹ ਕਰ ਦਿੰਦੇ ਆ ਭਾਰਤ ਦੇ ਅੰਦਰ ਰਾਜਨੀਤੀ ਦੇ ਵਿੱਚ ਦਾਖਲ ਹੋਏ ਕੁਝ ਅਜਿਹੇ ਗਲਤ ਅਨਸਰ ਜਿਹੜੇ ਰਾਜਨੀਤਿਕ ਆਗੂ ਬਣ ਗਏ ਨੇ ਉਹਨਾਂ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਖਾਸ ਤੌਰ ਦੇ ਉੱਤੇ ਜਾਂ ਮੀਡੀਆ ਦੇ ਰਾਹੀਂ ਜਿਹੜਾ ਹੈ ਉਹ ਇੱਕ ਨਫ਼ਰਤੀ ਪ੍ਰਚਾਰ ਜਿਹੜਾ ਹੈ ਉਹ ਫਲਾਇਆ ਜਾ ਰਿਹਾ ਹੈ। ਘੱਟ ਗਿਣਤੀਆਂ ਦੇ ਪ੍ਰਤੀ ਆਦੀਵਾਸੀਆਂ ਦੇ ਪ੍ਰਤੀ ਪਛੜੇ ਵਰਗਾਂ ਦੇ ਪ੍ਰਤੀ ਜਾਂ ਜਿਹੜੀਆਂ ਹੋਰ ਇਥੇ ਕੰਮ ਕਰ ਰਹੀਆਂ ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਆਪਣੇ ਹੱਕਾਂ ਦੀ ਗੱਲ ਕਰਦੀਆਂ ਨੇ ਮਾਨਵ ਅਧਿਕਾਰਾਂ ਦੀ ਗੱਲ ਕਰਦੀਆਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀਆਂ ਨੇ ਉਹਨਾਂ ਦੇ ਪ੍ਰਤੀ ਉਹਨਾਂ ਦੇ ਨੇਤਾਵਾਂ ਦੇ ਪ੍ਰਤੀ ਇਹ ਨਫਰਤੀ ਪ੍ਰਚਾਰ ਜਿਹੜਾ ਇਹ ਬੜੇ ਜ਼ੋਰ ਨਾਲ ਚੱਲ ਰਿਹਾ ਹੈ ਔਰ ਡਾਕਟਰ ਬੀ ਆਰ ਅੰਬੇਦਕਰ ਜੀ ਜੋ ਇੱਕ ਬਹੁਤ ਰਿਸਪੈਕਟਡ ਹਸਤੀ ਨੇ ਭਾਰਤ ਦੇ ਅੰਦਰ ਇਨੀ ਦੁਨੀਆ ਭਰ ਦੀ ਉਹਨਾਂ ਦੇ ਬੁੱਤ ਦੇ ਨਾਲ ਜਿਹੜਾ ਹੈ ਉਹ ਤੋੜ ਤਾੜ ਕਰਨੀ ਛੇੜ ਛੜ ਕਰਨੀ ਜਿਹੜਾ ਹੈ ਇਹ ਨਫ਼ਰਤੀ ਪ੍ਰਚਾਰ ਦਾ ਹਿੱਸਾ ਹੈ। ਨਫ਼ਰਤੀ ਪ੍ਰਚਾਰ ਦਾ ਸਿੱਟਾ ਹੈ। ਸ਼ਰਾਰਤੀ ਅੰਸਰਾਂ ਦਾ ਜਿਹੜਾ ਹੈ ਉਹ ਬਹੁਤ ਵੱਡਾ ਇਹਦੇ ਚ ਰੋਲ ਹੈ। ਭਾਵਨਾਵਾਂ ਮਾੜਕਨ ਹਾਲਾਤ ਖਰਾਬ ਹੋਣ ਮੁਲਕ ਦਾ ਜਿਹੜਾ ਹੈ ਉਹ ਭੀੜਾ ਘਰ ਕੋਵੇ ਇਹ ਸਾਰਾ ਕੁਝ ਇਸ ਸੋਚ ਦੇ ਧਰਨੀ ਲੋਕਾਂ ਵੱਲੋਂ ਜਿਹੜਾ ਕਰਵਾਇਆ ਗਿਆ ਇਹ ਕਾਰਾ ਹੈ ਤੇ ਜਿਹੜਾ ਇਹ ਕਹਿਣਾ ਕਿ ਇਹ ਦਰਬਾਰ ਸਾਹਿਬ ਦੇ ਪਰਿਸਰ ਦੇ ਵਿੱਚ ਜਾਂ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿਨੇ ਜਿਹੜੇ ਗੈਰ ਸਿੱਖ ਲੋਕ ਨੇ ਭਾਰਤ ਦੇ ਵਿੱਚ ਵਸਦੇ ਖਾਸ ਤੌਰ ਦੇ ਉੱਤੇ ਜਿਹੜੇ ਅ ਪਛੜੇ ਵਰਗਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਇੱਕ ਕਿਸਮ ਦਾ ਸਿੱਖਾਂ ਦੇ ਪ੍ਰਤੀ ਨਫ਼ਰਤ ਕਰਨ ਦਾ ਜਿਹੜਾ ਯਤਨ ਉਹ ਕੀਤਾ ਤੇ ਜਿਹੜਾ ਨਹੀਂ ਹੋਣਾ ਚਾਹੀਦਾ ਸਿੱਖ ਫਲਸਫਾ ਕਿਹਦਾ ਫਲਸਫਾ ਹੈ ਜਿਹੜਾ ਹਰ ਇੱਕ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦਾ ਤੁਹਾਨੂੰ ਗੁਰੂ ਨਾਨਕ ਸਾਹਿਬ ਨੇ ਤਾਂ ਇਥੋਂ ਤੱਕ ਬਚਨ ਕਹਿ ਦਿੱਤੇ ਕਿੰਦੀ ਚਾ ਅੰਦਰ ਨੀਚ ਜਾਤ ਦੀਤੀ ਹੂੰ ਅਤ ਨੀਚ ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਨੀਵਿਆਂ ਨਾਲ ਸਮਾਜ ਦੇ ਵਿੱਚ ਕੋਈ ਨੀਵਾ ਨਹੀਂ ਹੈ ਸਮਾਜ ਦੇ ਵਿੱਚ ਕੋਈ ਨੀਚ ਨਹੀਂ ਹੈ ਸਮਝੇ ਜ਼ਰੂਰ ਜਾਂਦੇ ਮੰਨੇ ਜ਼ਰੂਰ ਜਾਂਦੇ ਔਰ ਮੰਨੇ ਕਿਧੇ ਵੱਲੋਂ ਜਾਂਦੇ ਆ ਸਮਝੇ ਕਿਧੇ ਵੱਲੋਂ ਜਾਂਦੇ ਆ ਜਿਨ੍ਹਾਂ ਦੇ ਦਿਮਾਗਾਂ ਦੇ ਵਿੱਚ ਜਾਤੀ ਹੰਕਾਰ ਦਾ ਫਤੂਰ ਭਰਿਆ ਹੋਇਆ ਹੈ ਜਾਦਾ ਹੰਕਾਰ ਜਿਹਨਾਂ ਦੇ ਸਿਰਾਂ ਦੇ ਚੜ ਕੇ ਬੈਠਾ ਹੈ ਮੈਂ ਇੱਕ ਵਾਰੀ ਫੇਰ ਸ੍ਰੀ ਅਮਰਸਰ ਸਾਹਿਬ ਸ਼ਹਿਰ ਦੇ ਅੰਦਰ ਜਿਹੜੀ ਇਹ ਘਟਨਾ ਵਾਪਰੀ ਹੈ ਉਹਦੀ ਪੁਰਦੋਰ ਸ਼ਬਦਾਂ ਦੇ ਵਿੱਚ ਜਿੱਥੇ ਨਿਖੇਧੀ ਕਰਦਾ ਔਰ ਉਥੇ ਸਰਕਾਰ ਨੂੰ ਵੀ ਅਪੀਲ ਕਰਦਾ ਹੈ ਕਿ ਜੇ ਅਜਿਹੀ ਘਟਾਉਣੀ ਹਰਕਤ ਕਰਨ ਵਾਲੇ ਦੋਸ਼ੀਆਂ ਨੂੰ ਜਿਹੜਾ ਹੈ ਉਹ ਜਲਦ ਤੋਂ ਜਲਦ ਪਕੜਿਆ ਜਾਏ